ਇਕ ਪਤਾ ਲੱਗ ਰਿਹਾ ਕਿ ਤੁਹਾਡੇ ਬੇਟੇ ਵੱਲੋਂ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਤੋੜਿਆ ਗਿਆ ਸਾਰੀ ਜਾਣਕਾਰੀ ਦਿਓ ਕਿੰਨਾ ਸਮਾਂ ਹੋ ਗਿਆ ਉਹਨੂੰ ਇੱਥੇ ਰਹਿੰਦਿਆਂ ਨੂੰ ਜਾਂ ਬਾਹਰ ਰਹਿੰਦਾ ਸੀਗਾ ਸਾਰੀ ਜਾਣਕਾਰੀ ਕੀ ਨਾਮ ਤੁਹਾਡਾ ਆਹ ਸ਼ਰਾਨੀ ਵੀਰੇ ਕਿੱਥੇ ਕਿੰਨਾ ਸਮਾਂ ਹੋ ਗਿਆ ਇੱਥੇ ਰਹਿੰਦਿਆਂ ਨੂੰ ਇੱਥੇ ਇਸ ਕਿਰਾਏ ਤੇ ਰਹਿੰਨੇ ਵੀਰੇ ਅਸੀਂ 4 ਸਾਲ ਹੋ ਗਏ ਇੱਥੇ ਰਹਿੰਦੇ ਹਾਂ ਉਵੇਂ ਵੀ ਕੀ ਹੋਈ ਸੀਗੀ ਮੁੰਡਾ ਕਿੰਨਾ ਕਿੰਨੇ ਪਰਿਵਾਰ ਚ ਮੈਂਬਰ ਆ ਤੁਹਾਡੇ ਆਹ ਤੇਨ ਮੁੰਡੇ ਆ ਜੀ ਇੱਕ ਕੁੜੀ ਆ ਹਾਂ ਕੀ ਕੰਮ ਕਰਦੇ ਆ ਅਸੀਂ ਦਿਹਾੜੀ ਦਾਪਾ ਕਰਦੇ ਵੀਰੇ ਅਸੀਂ ਇਥੇ ਵੀ ਕਿਰਾਏ ਤੇ ਰਹਿਣਾ? ਹਾਂਜੀ ਕਿਰਾਏ ਤੇ ਰਹਿੰਦੇ ਆ ਅਸੀਂ। ਪਿੱਛੇ ਕਿੱਥੋਂ ਆਉਂਦਾ? ਪਿੱਛੇ ਬੱਗੀ ਭਰੇ ਦਾ ਵੀਰੇ। ਹਾਂ। ਤੇ ਕੀ ਬੇਟੇ ਕਿੰਨੀ ਉਮਰ ਦਾ ਬੇਟੇ ਦੀ ਕੀ ਕਰਦਾ ਸੀ ਉਹ? 24 ਸਾਲ ਦਾ ਸੀ ਵੀਰੇ। ਹਾਂ। ਕਿੰਨੀ ਉਮਰ ਆ? 24 ਸਾਲ ਦੀ। ਕੀ ਨਾਮ ਕੀ ਦਾ? ਆਕਾਸ਼ਦੀਪ। ਵਿਆਹ ਵੇਜੂ। ਕੁਵਾਰ ਆ ਜਰੇ। ਕੀ ਗੱਲ ਕੀ ਹੋਈ ਸੀ ਮਾਤਾ ਪਤਾ ਲੱਗਾ ਤੁਹਾਨੂੰ? ਮੈਨੂੰ ਤਾਂ ਕੋਈ ਪਤਾ ਨਹੀਂ ਵੀਰੇ ਨਾ ਸਾਡੇ ਨਾਲ ਬੋਲਦਾ ਸੀ 3 ਸਾਲ ਹੋ ਗਏ ਆ ਨਾ ਸਾਨੂੰ ਪਤਾ। ਹਾਂ। ਤੇ ਪਹਿਲਾਂ ਕਿੱਥੇ ਰਹਿੰਦਾ ਸੀਗਾ? ਬਾਹਰ ਰਹਿੰਦਾ ਸੀ ਜੀ ਦੁਬਈ। ਕਿੰਨਾ ਚਿਰ ਹੋਇਆ ਇਹਨੂੰ ਉਥੇ? 2 2.5 ਮਹੀਨੇ ਹੋ ਗਿਆ ਇਹਨੂੰ। ਤੁਹਾਡੇ ਨਾਲ ਮੁਲਾਕਾਤ ਨਹੀਂ ਕੀਤੀ ਉਹਨੇ? ਨਹੀਂ ਜੀ ਸਾਡੇ ਘਰੇ ਨਹੀਂ ਆਇਆ। ਕਿੱਥੇ ਕੋਈ ਗੱਲਬਾਤ ਹੁੰਦੀ ਹੋਵੇ ਤੁਹਾਡੀ? ਨਹੀਂ ਜੀ ਫੋਨ ਤੇ ਕੋਈ ਗੱਲ ਨਹੀਂ ਹੁੰਦੀ ਸਾਡੀ। ਕਿੱਥੇ ਰਹਿੰਦਾ ਸੀ ਹੁਣ? ਅੰਮ੍ਰਿਤਸਰ ਰਹਿੰਦਾ ਸੀ ਜੀ। ਤੇ ਅੰਮ੍ਰਿਤਸਰ ਉੱਥੇ ਕੀ ਕਰਦਾ ਸੀਗਾ? ਉੱਥੇ ਜੀ ਵਿਹਲਾ ਹੀ ਰਹਿੰਦਾ ਸੀ ਵੀ ਉਹ ਕਹਿੰਦਾ ਮੇਰੇ ਕਿਹੜਾ ਕੋਈ ਜਵਾਕ ਜੱਲੇ ਰੋਟੀ ਪਾਣੀ ਖਾਣ ਆਲੇ ਉੱਥੇ ਹੀ ਰਹਿ ਪੈਂਦਾ ਸੀ ਕਿਰਾਏ ਤੇ ਨੂਮ ਰਹਿ ਕੇ। ਫੋਨ ਤੇ ਕਦੇ ਗੱਲ ਹੋਈ ਤੁਹਾਡੀ? ਨਹੀਂ ਜੀ। ਕਦੇ ਨਹੀਂ ਹੋਈ ਗੱਲ ਸਾਡੀ ਕਦੋਂ ਪਤਾ ਲੱਗਿਆ ਤੁਹਾਨੂੰ ਇਹ ਵੀ ਉਹਨੇ ਅੰਮੇਦਕਰ ਸਾਹਿਬ ਦਾ ਜਿਹੜਾ ਬੁੱਤਾ ਤੋੜਿਆ ਮੈਂ ਤਾਂ ਕੰਮ ਕਰਕੇ ਐਸਜੀ ਘਰਾਂ ਦਾ ਲੋਕਾਂ ਦਾ ਤੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਹੁੰਦੀ ਇਹਨੂੰ ਤੇ ਜਿੱਤੋਂ ਮਰਜ਼ੀ ਪੁੱਛ ਸਕਦੇ ਆ ਕੋਈ ਫੋਨ ਨਹੀਂ ਕੀਤਾ ਉਹਨੇ ਵੀ ਸੁਣਵਾ ਕੇ ਨਹੀਂ ਜੀ ਸਾਨੂੰ ਨਹੀਂ ਫੋਨ ਆਉਂਦਾ ਪਿੱਛੇ ਕੋਈ ਮੁਕੱਦਮਾ ਤਾਂ ਵੀ ਦਰਜ ਹੋਇਆ ਉਹਦੇ ਤੇ ਕੋਈ ਪਹਿਲਾਂ ਦਾ ਕੋਈ ਹੋਇਆ ਹੋਵੇ ਨਾ ਜੀ ਮੁਕੱਦਮਾ ਤਾਂ ਨਾ ਉਹਦੇ ਪਿਓ ਤੇ ਸੀ ਨਾ ਕਿਸੇ ਤੇ ਨਹੀਂ ਸੀ ਸਾਡੇ ਤੇ ਤੁਹਾਨੂੰ ਲੱਗਦਾ ਕੀ ਹੋ ਸਕਦਾ ਕੀ ਵਜ੍ਹਾ ਹੋ ਸਕਦੀ ਆ ਬਤਾ ਨਹੀਂ ਵੀਰੇ ਮੈਨੂੰ ਤਾਂ ਹੋ ਜਾਦਾ ਕਦੇ ਕਿਸੇ ਨੇ ਕਿਸੇ ਟੱਚ ਚ ਆਇਆ ਹੋਵੇ ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ ਉਹਦੀ ਹੰ ਦਾ ਜਾਂਦਾ ਤਾਂ ਕਿਤੇ ਨਹੀਂ ਸੀ ਵੀਰੇ ਉਹ ਨਾ ਹੀ ਅਸੀਂ ਸੁਣਿਆ ਉਹਦਾ ਕੁਛ ਮਾਤਾ ਜੋ ਦਵਾਈ ਤੋਂ ਆਇਆ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਦਵਾਈ ਤੋਂ ਆਇਆ ਉਹ ਤਾਂ ਲੋਕਾਂ ਨੇ ਦੱਸਿਆ ਜੀ ਸਾਨੂੰ ਤਾਂ ਸਾਡੇ ਕਿਹੜਾ ਘਰੇ ਆਇਆ ਸੀ ਉਹ ਪਤਾ ਇਹ ਵੀ ਲੱਗਿਆ ਜੀ ਬੁੱਗੀਪੁਰੇ ਨਾਨੀ ਕੋਲ ਰਹਿੰਦਾ ਸੀ ਆਪਦੇ ਕਾਫੀ 3-4 ਸਾਲ ਪਹਿਲਾਂ ਨੇ ਤਾਂ 4 ਸਾਲ ਤੋਂ ਪਹਿਲਾਂ ਮੇਰੇ ਨਾਲ ਹੀ ਰਹਿੰਦਾ ਸੀ ਜੀ ਨਾਨੀ ਕੋਲ ਹੀ ਰਹਿੰਦਾ ਸੀ ਸੱਤ ਪੈਣਾ ਸੀ ਘਪਰਾ ਸੀ ਉਹ ਪੂਰਾ ਹੋ ਗਿਆ ਸਾਡਾ ਤੇ ਬੀਬੀ ਕੱਲੀ ਸਾਡੀ ਬੁੱਢੀ ਆ ਉਹਦੇ ਕੋਲ ਕਿਤੇ ਆ ਜਾਵੜਦਾ ਸੀ ਹੁਣ ਨਹੀਂ ਉੱਥੇ ਰਹਿੰਦਾ ਸੀ ਜਮਈ ਦੁਆ ਕੀ ਗਈ ਨਹੀਂ ਬੁੱਗੀ ਬਰੇ ਜੀ ਹਾਂਜੀ ਗਿਆ ਸੀ ਇੱਕ ਅੱਧੀ ਵਾਰ ਤੁਹਾਡੇ ਨਾਲ ਕੀ ਨਾਰਾਜ਼ਗੀ ਸੀ ਤੁਹਾਡੇ ਤੋਂ ਅਟਕੋ ਰਹਿੰਦਾ ਸੀ ਪਤਾ ਨਹੀਂ ਵੀਰੇ ਸਾਡੇ ਨਾਲ ਤਾਂ ਸਾਨੂੰ ਤਾਂ ਸਮਝ ਵੀ ਨਹੀਂ ਲੱਗਦੀ ਆਪ ਤੁਹਾਨੂੰ ਕਿਵੇਂ ਪਤਾ ਲੱਗੇ ਵੀ ਤੁਹਾਡੇ ਬੇਟੇ ਨੇ ਜਿਹੜਾ ਉੱਥੇ ਘਟਨਾ ਨੂੰ ਅੰਜਾਮ ਦਿੱਤਾ ਹੈ ਕਿਵੇਂ ਪਤਾ ਲੱਗੇ ਤੁਹਾਨੂੰ ਮੈਨੂੰ ਤਾਂ ਕੋਈ ਪਤਾ ਨਹੀਂ ਸੀ ਵੀਰੇ ਮੈਨੂੰ ਤਾਂ ਕੁੜੀਆਂ ਨੇ ਦੱਸਿਆ ਕੰਮ ਤੋਂ ਆਈ ਸੀ ਕੀ ਲੱਗਦਾ ਮਾਤਾ ਹੁਣ ਉਹਨਾਂ ਨੂੰ ਸਜ਼ਾ ਮਿਲੂਗੀ ਇੱਕ ਪਰਿਵਾਰ ਜਿੱਥੇ ਰਹਿੰਦਾ ਹੀ ਹੈ ਤਾਂ ਤੁਹਾਡਾ ਬੇਟਾ ਹੀ ਪਰ ਸਜ਼ਾ ਮਿਲੂਗੀ ਉਹਨਾਂ ਨੂੰ ਇੱਕ ਸੰਵਧਾਰ ਜਿਹਨਾਂ ਨੇ ਲਿਖਿਆ ਉਹਨਾਂ ਦਾ ਪੁੱਤ ਜਿਹੜਾ ਤੋੜਾ ਨਹੀਂ ਕੀਤੀ ਦੇ ਦੇਓ ਜੀ ਸਜ਼ਾ ਜਿਹੜੀ ਮਿਲਦੀ ਆ ਸਜ਼ਾ ਤਾਂ ਫਿਰ ਮਿਲਨੀ ਆ ਜਦੋਂ ਨੇ ਐਡਾ ਵੱਡਾ ਕਦਮ ਚੱਕਿਆ ਵਾ ਮਗਰ ਜਾਨੇ ਮਾ ਨੂੰ ਜਿਹੜਾ ਉੱਥੇ ਮਾਂ ਨਾ ਰਹਿੰਦਾ ਸ਼ਾਇਦ ਇਹ ਚੀਜ਼ ਨਾ ਕਰਦਾ ਮਾਂ ਸਮਝਾਉਂਦੀ ਹੁੰਨ ਅਸੀਂ ਤਾਂ ਮਥੇ ਰਸਝਾਉਂਦੇ ਸੀ ਜੀ ਉਹ ਨਾ ਹੀ ਸਾਡਾ ਬੱਚਾ ਇਹੋ ਜਿਹਾ ਸੀਗਾ ਉਹ ਤਾਂ ਸਕੂਲੋਂ ਆਉਂਦਾ ਸੀ ਸਕੂਲੋਂ ਆ ਕੇ ਘਰੇ ਬਹਿ ਜਾਂਦਾ ਸੀ ਜੇ ਦਿਹਾੜੀ ਦਾ ਪਾ ਆ ਜਾਂਦਾ ਸੀ ਲਾਇਆ ਹੁੰਦਾ ਸੀ ਨਹੀਂ ਨਹੀਂ ਮੈਂ ਤਾਂ ਵੀਡੀਓ ਵੇਖੀ ਉਹਦੀ ਜਿਹੜਾ ਆਪਾਂ ਬੁੱਤ ਆਪਾਂ ਨਰਿਆ ਦਿਖਾਈ ਹੈ ਤਾਂ ਦੇ ਕੁੜਿਆਂ ਨੇ ਦਿਖਾਈ ਵੀ ਰੇ ਮੈਨੂੰ ਤੁਹਾਡੇ ਨਾਲ ਵੀ ਕੋਈ ਪੁੱਛਗਿੱਛ ਕੀਤੀ ਹੋਣੀ ਅਧਿਕਾਰੀ ਪਹੁੰਚੇ ਹੋਣੇ ਤੇ ਤੁਹਾਡੇ ਨਾਲ ਗੱਲਬਾਤ ਕੀਤੀ ਹੋਣੀ ਹੋਵੇ ਕਿੰਨੇ ਵੀਰੇ ਪੁਲਸ ਅਧਿਕਾਰੀ ਹਾਂਜੀ ਆਂਦੀ ਆ ਪੁਲਸ ਵਾਲੇ ਆਏ ਪੁੱਛ ਦੱਸ ਕੇ ਗਏ ਆ ਇਹੀ ਗੱਲ ਕਹੀ ਆ ਵੀਰੇ ਅਸੀਂ ਵੀ ਉਹਨਾਂ ਨੂੰ ਸਾਡਾ ਕੋਈ ਆਉਣਾ ਜਾਣਾ ਨਹੀਂ ਸੀ ਉਹਨਾਂ ਨਾਲ ਨਾ ਸਾਨੂੰ ਪਤਾ ਕਿੱਥੇ ਜਾਂਦਾ ਕਿੱਥੇ ਆਉਂਦਾ ਬਸ ਸਿੱਧਾ ਸੰਤ ਇੰਨਾ ਪਤਾ ਵੀ ਅੰਮ੍ਰਿਤਸਰ ਰਹਿੰਦਾ ਸੀ ਉਹ ਨਾਨੀ ਕੋਲ ਕਿਤੇ ਕਿਤੇ ਚਲਾ ਜਾਂਦਾ ਸੀ ਨਾਨੀ ਨੇ ਕਿਹਾ ਵੀ ਜਦੋਂ ਮੇਰੀ ਧੀ ਦਾ ਨਹੀਂ ਮੇਰੇ ਜਵਾਈ ਦਾ ਨਹੀਂ ਮੈਂ ਤਬਾਂ ਦਾ ਵੀ ਤੂੰ ਮੇਰੇ ਤੋਂ ਵੀ ਇੱਕ ਚੱਲਿਆ ਜਾ ਤੁਹਾਡੇ ਬੇਟੇ ਜਿਹੜੇ ਆ ਉਹਨਾਂ ਨਾਲ ਹੁੰਦੀ ਸੀ ਗੱਲ ਉਹਨਾਂ ਦੀ ਨਹੀਂ ਜੀ ਨਹੀਂ ਅਕਾਸ਼ ਜੀ ਨਹੀਂ ਜੋ ਕਹਿੰਦਾ ਜਿੱਦੇ ਚਾਰੇ ਪੰਜੇ ਤੁਸੀਂ ਮਰ ਗਏ ਸੋ ਉਹਨੂੰ ਅੱਗ ਦੇਣ ਵੀ ਨਹੀਂ ਆਉਣਾ ਮੈਂ ਇਹਨਾਂ ਕੀ ਗੁੱਸਾ ਸੀਗਾ ਤੁਹਾਡੇ ਨਾਲ ਮਾਤਾ ਪਤਾ ਨਹੀਂ ਵੀਰੇ ਉਹਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਗੁੱਸਾ ਸੀ ਉਹ ਤੋਂ ਪੁੱਛਿਆ ਜਾ ਸਕਦਾ ਤੁਹਾਡੀ ਲਾਸਟ ਵਾਰ ਗੱਲ ਹੋਈ ਜਦੋਂ ਵੀ ਆ ਕਦੋਂ ਵੀ ਨਹੀਂ ਹੋਈ ਮੇਰੀ ਗੱਲ ਵੀਰੇ ਤਿੰਨ ਸਾਲਾਂ ਤੋਂ ਜਦੋਂ ਗਿਆ ਮੈਂ ਆਪਦੇ ਹੱਥਾਂ ਨਾਲ ਤੋੜਿਆ ਬਸ ਉਸ ਤੋਂ ਬਾਅਦ ਨਹੀਂ ਮੇਰੀ ਗੱਲ ਹੋਈ ਕੋਈ ਵੀ ਮਾ ਲਾਡੀ ਨਾਮਾ ਇਹਨਾਂ ਨੂੰ ਮੈਂ 10-10 ਸਾਲ ਦਾ ਕਰੀਬ ਜਾਣਦਾ ਜਿਹੜਾ ਕਾਸ਼ ਮੁੰਡਾ ਜਿੰਨੇ ਇਹ ਮਾੜਾ ਕੰਮ ਕੀਤਾ ਇਹਦੀ ਮੈਂ ਸਭ ਤੋਂ ਵੱਧ ਨਖੇਦੀ ਕਰੂੰਗਾ ਬਹੁਤ ਮਾੜਾ ਕੰਮ ਕੀਤਾ ਇਹਨੇ ਹਰ ਵਰਕਾ ਤੇ ਠਿਸ ਪਚਾਈ ਨਹੀਂ ਦੇ ਲਾਠੇ ਪਚਾਈ ਆ ਇਹ 3 ਸਾਲ ਪਹਿਲਾਂ 12 ਪਾਸ ਕਰਕੇ ਇਹਨੇ ਪਾਸਪੋਰਟ ਬਣਾਇਆ ਦਾ ਪਾਸਪੋਰਟ ਬਣਾ ਕੇ ਘਰ ਦੇਨੇ ਕੁਝ ਪੈਸੇ ਆਪ ਜੋੜੇ ਕੁਝ ਘਰ ਦੇਨੇ ਇਹਦੀ ਮਦਦ ਕੀਤੀ ਤੇ ਘਰ ਦੀ ਗਰੀਬੀ ਕੱਟਣ ਲਈ ਕੱਟੀ ਜੋਗੀ ਬਾਹਰ ਭੇਜ ਤੜ ਬਈ ਚ ਤੇ ਬਾਈ ਜਾਨ ਤੋਂ ਬਾਅਦ ਇਹਨੇ ਘਰ ਦੇ ਨਾਲ ਤੱਕ ਬੰਦ ਕਰਤਾ ਗੱਲਬਾਤ ਕਰਨੀ ਬੰਦ ਕਰਤੀ ਘਰ ਦੇ ਨਾਲ ਗੱਲ ਕਰਨੀ ਬੰਦ ਕਰਤੀ ਉਸ ਤੋਂ ਬਾਅਦ ਇਹ ਤਿੰਨ ਘੰਟੇ ਪਹਿਲਾਂ ਤਾਂ ਇਹਨੇ ਪਹਿਲਾਂ ਬਾਹਰੋਂ ਆਇਆ ਤੇ ਇਹ ਘਰ ਦੇ ਨਾਲ ਮਿਲ ਨਹੀਂ ਆਇਆ ਇਹਦੀ ਨਾਨੀ ਆ ਬੁੱਗੀ ਪਿੰਡ ਚ ਇਹ ਮਾਮਾ ਦੀ ਡੈਥ ਹੋ ਚੁੱਕੀ ਨਾਨਾ ਵੀ ਡੈਥ ਚੁੱਕੀ ਆ ਕੱਲੀ ਨਾਨੀ ਰਹਿੰਦੀ ਵੀਰ ਦਮਾਤਾ ਉਹਨਾਂ ਕੋਲ ਰਹਿ ਕੇ ਦੋ ਦਿਨ ਹੁਣ ਪਤਾ ਲੱਗਿਆ ਸੁਣ ਚ ਹੈ ਵੀ ਅੰਮ੍ਰਿਤਸਰ ਸ਼ਹਿਰ ਚ ਰਹਿਣ ਲੱਗ ਗਿਆ ਕਿ ਜਦੋਂ ਇਹ ਤੋਂ ਗਿਆ ਸੀ ਕਲੀਨ ਸ਼ੇਪ ਸੀ ਮੁੰਨਾ ਸੀ ਅੱਜ ਫੋਟੋ ਦੇਖੀਏ ਤਾਂ ਦਾੜੀ ਰੱਖੀ ਆ ਕੇਸ ਰੱਖ ਲਿਆ ਪਹਿਲੇ ਤਾਂ ਮੁੰਨਾ ਹੀ ਗਿਆ ਸੀ ਸਰ ਲੱਗਦਾ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕਿਸੇ ਟੱਚ ਨਾਲ ਗਲਤ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਟੱਚ ਦਾ ਆਇਆ ਹੋਊਗਾ ਸਰ ਕੁਝ ਵੀ ਨਹੀਂ ਕਹਿ ਸਕਦੇ ਜਿਵੇਂ ਇਹਦੀ ਵੀਡੀਓ ਵੇਖ ਕੇ ਯਕੀਨ ਆਇਆ ਵੀ ਇਹ ਬੰਦੇ ਨੇ ਕੰਮ ਕਰਤਾ ਜੀ ਵੀਡੀਓ ਨਾ ਕਾਸ਼ ਬਣੀ ਹੁੰਦੀ ਤੇ ਅਸੀਂ ਕਿਸੇ ਨੂੰ ਮੰਨਣ ਨਹੀਂ ਸੀ ਇਹ ਬੰਦਾ ਇਹੋ ਜਿਹਾ ਹੋਊਗਾ ਬੰਦਾ ਬਹੁਤ ਵਧੀਆ ਮੁੰਡਾ ਸੀ ਯਾਰ ਕੰਮ ਕਰ ਵਾਲਾ ਮਿਹਨਤੀ ਮੁੰਡਾ ਸੀ ਸਕੂਲ ਆ ਕੇ ਪਾਰਟ ਟਾਈਮ ਕੰਮ ਕਰਨਾ ਕਿ ਪਰ ਬਾਅਦ ਤੱਕ ਮਜ਼ਦੂਰੀ ਕਰਨੀ ਮਿਹਨਤੀ ਮੁੰਡਾ ਸੀ ਕੋਈ ਇਦਾਂ ਦੀ ਗੱਲਬਾਤ ਹੈ ਨਹੀਂ ਸੀ ਮੁੰਡਾ ਵੀ ਗਲਤ ਕੰਮ ਕਰੂਗਾ ਇਦੋਂ ਇੱਥੇ ਪਿੰਡ ਵਿੱਚ ਰਹਿੰਦਾ ਸੀ ਲੱਗਦਾ ਸੀ ਕਿਸੇ ਮਰੀਰ ਨਾਲ ਜਾਂ ਕਿਸੇ ਗੁੰਡਾਰੇ ਨਾਲ ਅੱਜ ਤੱਕ ਇਹਦਾ ਕੋਈ ਕੰਪਲੇਨਟ ਨਹੀਂ ਕੋਈ ਲੰਬਾ ਨਹੀਂ ਬੜੀ ਸਪੈਕਟਰ ਹੁੰਦਾ ਸੀ ਪਰ ਲੋਕੇ ਦੇ ਨੂੰ ਮੈਂ ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਕੰਮ ਦਾ ਛੋਟੇ ਕੰਮ ਕਰਕੇ ਆ ਜਾਂ ਕੋਈ ਆਕਸਾ ਕੰਮ ਕਿਹੜਾ ਨਹੀਂ ਮੋੜਦਾ ਜੀ ਬਹੁਤ ਹਾਲਾਤ ਕਿਦਾਂ ਨੇ ਪਰਿਵਾਰ ਬਹੁਤ ਗਰੀਬ ਹੈ ਬਹੁਤ ਜਮਾ ਬਹੁਤ ਗਰੀਬ ਅਕਰਾਇਤ ਰਹਿ ਰਹੇ ਆ ਸਾਰੀ ਮਜ਼ਦੂਰੀ ਕਰਦੇ ਆ ਇਹ ਤਿੰਨ ਭਰਾ ਨੇ ਆਕਾਸ਼ਰੀ ਇੱਕ ਮੁੰਡਾ ਪੜ ਰਿਹਾ ਇੱਕ ਟਰੱਕ ਡਰਾਈਵਰ ਨਾਲ ਲੱਗਿਆ ਸ਼ੈਟਰ ਕੰਕ੍ਰੀਟ ਚ ਕਰਦਾ ਤੇ ਸਿਸਟਰਾਂ ਦੀ ਮਸਕਰਚਾ ਉਹਦਾ ਡਿਵੋਰਸ ਹੋ ਗਿਆ ਸੀ ਮੈਰਜੀ ਸੀ ਪਰ ਡਿਵੋਰਸ ਹੋਣ ਤੋਂ ਬਾਅਦ ਉਹ ਮਸਕਰ ਚਲੀ ਗਈ ਸੀ ਤੇ ਇੱਕ ਪਰਿਵਾਰ ਮਜ਼ਦੂਰੀ ਕਰਦਾ ਜਿਹੜਾ ਪਿਓ ਮੁੰਡੇ ਦਾ ਆਕਾਸ਼ ਦਾ ਇਹ ਮਾਰੀ ਤਾਂ ਕਿਸੇ ਜਿੰਮੇਦਾਰ ਨਾਲ ਸਿਰੀ ਦਾ ਕੰਮ ਲੱਗਿਆ ਲੱਗਦਾ ਨਹੀਂ ਕਿ ਕਿਸੇ ਜੱਥੇਬੰਦੀ ਨਾਲ ਹੋ ਸਕਦਾ ਇਹਨਾਂ ਦਾ ਨਹੀਂ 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 ਕੱਟਣ ਨੂੰ ਲੱਗਦਾ ਨਹੀਂ ਸੀ ਹੁਣ ਪੁੱਛ ਕਹਿੰਦੇ ਜੋ ਬਾਹਰ ਗਿਆ ਉੱਥੇ ਜਾ ਕੁਝ ਕਰ ਲਿਆ ਤਾਂ ਕੁਝ ਕਹਿੰਦੇ ਇੱਥੇ ਦੀ ਕੁਛ ਨਹੀਂ ਪਹਿਲਾਂ ਲੱਗਦਾ ਕਿ ਜਿਵੇਂ ਪਰਿਵਾਰ ਦੇ ਹਾਲ ਤੁਸੀਂ ਕਹਿੰਦੇ ਮਾੜੇ ਆ ਤਾਂ ਉੱਥੇ ਜਾ ਕੇ ਜਿਹੜਾ ਇਤੋਂ ਕਲੀਨ ਸ਼ੇਪ ਸੀ ਉਹ ਉੱਥੇ ਜਾ ਕੇ ਸਿੱਖੀ ਉਹਨਾਂ ਨੇ ਸਾਰਿਆ ਤੇ ਲੱਗਦਾ ਨਹੀਂ ਕਿ ਲਾਲਚ ਜਿਹੜਾ ਦਿੱਤਾ ਗਿਆ ਹੋਊਗਾ ਜ਼ਰੂਰ ਇਸ ਦਾ ਕਾਰਨ ਜੋ ਕੋਈ ਸੱਚਾਈ ਕਿਵੇਂ ਹੋ ਸਕਦਾ ਜੀਡੀ ਡੀ ਡੇ ਨਾਲ بڑا ਕੰਨ ਕਰਤੇ ਨਹੀਂ ਕਿ ਲਾਲਚੇ ਕੀਤਾ ਹੋਊਗਾ ਤੁਹਾਨੂੰ ਮੁਲਾਕਾਤਾਂ ਕਰਨ ਗਏ ਤੁਸੀਂ ਉਹਨਾਂ ਨਾਲ ਨਾ ਨਾ ਸਰ ਆਪਣਾ ਲੈਣ ਦੇਣ ਨਹੀਂ ਮੁੰਡੇ ਦੇ ਕਿਲੇ ਨਾਲ ਆਪਾਂ ਮੁੰਡੇ ਲਈ ਮਲਚਲੀ ਮਾੜਾ ਕੰਮ ਕਰਤੋ ਇਹ ਇਨਸਾਨ ਦੀ ਮੁਲਾਕਾਤ ਕਰ ਮੱਥੇ ਲਗਣਾ ਮਾੜਾ ਹੈ ਦਾ